ਬਿਲਕੁਲ ਜੀ ਪਹਿਲਾਂ ਤਾਂ ਸਾਡੇ ਕਿਸਾਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਜਿਨ੍ਹਾਂ ਦੀ ਲੀਚੀ ਬਾਹਰ ਗਈ ਆ ਉਸ ਤੋਂ ਪਹਿਲਾਂ ਆਪਾਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ ਕਿ ਪਿਛਲੇ ਹਫਤੇ ਸਾਡੇ ਇੱਥੇ ਸੂਬਾ ਪੱਧਰ ਦਾ ਲੀਚੀ ਸ਼ੋਅ ਹੋਇਆ ਸੀ ਜਿੱਚ ਸਾਡੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਆਏ ਸੀ ਤੇ ਉਹਨਾਂ ਨੇ ਬਾਰੋਂ ਐਕਸਪੋਰਟਰਸ ਨਾਲ ਮੀਟਿੰਗ ਕਰਵਾਈ ਜ਼ਿੰਮੇਦਾਰਾਂ ਦੀ ਤੇ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਹੀ ਵਿਦਿਨ 4-5 ਦਿਨਾਂ ਦੇ ਵਿੱਚ ਹੀ ਜਿਹੜੀ ਸਾਡੀ ਲੀਚੀ ਆ ਉਹ ਜੁਕੇ ਚਲੇ ਗਈ ਤੇ ਅਸੀਂ ਸਾਡੇ ਮੈਡਮ ਡਾਇਰੈਕਟਰ ਮੈਡਮ ਸ਼ਿਲੈਂਦਰ ਕੌਰ ਜੀ ਉਹਨਾਂ ਦਾ ਵੀ ਇੰਦਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਜਿਹੜੇ ਜ਼ਿੰਮੇਵਾਰਾਂ ਨਾਲ ਲਗਾਤਾਰ ਰابطਾ ਕਾਇਮ ਕਰਦੇ ਰਹਿੰਦੇ ਨੇ ਜ਼ਿੰਮੇਵਾਰਾਂ ਨੂੰ ਉਤਸ਼ਾਹਿਤ ਕਰਦੇ ਦਿੰਦੇ ਆ ਕਿ ਜਿਹੜੀ ਆਪਣੀ ਜਿਹੜੀ ਲੀਚੀ ਆ ਉਹਨਾਂ ਨੂੰ ਬਾਹਰ ਭੇਜੀ ਜਾਵੇ ਖੁਦ ਮੰਡੀਕਰਨ ਕੀਤਾ ਜਾਵੇ ਪਹਿਲੀ ਕਨਸਾਈਨਮੈਂਟ 'ਚ ਕਿੰਨੀ ਲੀਚੀ ਸੀਗੀ ਔਰ ਕਿਵੇਂ ਕੁਆਲਿਟੀ ਮੈਜ਼ਰਮੈਂਟ ਕੀਤਾ ਗਿਆ ਜੀ ਪਹਿਲੀ ਜਿਹੜੀ ਸਾਡੀ ਕਨਸਾਈਨਮੈਂਟ ਗਈ ਹੈ ਜੁਕੇ ਗਈ ਹੈ ਇਹਦੇ ਵਿੱਚ ਸਾਡਾ 1.2 1.2 ਜਿਹੜੀ ਮੀਟ੍ਰਿਕ ਟਨ ਜਿਹੜੀ ਆ ਉਹ ਲੀਚੀ ਮਿਸਟਰ ਕੇਸ਼ਲ ਦਵਾਲ ਪਿੰਡ ਮੁਰਾਦਪੁਰ ਉਹਨਾਂ ਦੀ ਗਈ ਆ ਉਦੇ ਵਿੱਚ ਅਸੀਂ ਜਿਹੜੀ ਸੀ 1.5 ਕਿਲੋ ਦੀ ਪਲਾਸਟਿਕ ਦੀ ਜਿਹੜੀ ਬਾਸਕਟ ਸੀ ਉਹਨਾਂ ਦੇ ਵਿੱਚ ਪੈਕਿੰਗ ਕੀਤੀ 3-3 ਕਿਲੋ ਦੇ ਅਸੀਂ ਬਾਕਸਸ ਵੀ ਪੈਕਿੰਗ ਕੀਤੀ ਦੋ ਅਲੱਗ ਤਰ੍ਹਾਂ ਦੀਆਂ ਪੈਕਿੰਗ ਕਰਕੇ ਭੇਜੀਆਂ ਉਹ ਅਸੀਂ ਦੇਖਿਆ ਕਿ ਜਿਹੜੀ ਡਿਮਾਂਡ ਜ਼ਿਆਦਾ ਆਏਗੀ ਉਹਦੇ ਅਕੋਰਡਿੰਗਲੀ ਨੈਕਸਟ ਜਿਹੜੀ ਆਪਾਂ ਲੀਚੀ ਫਿਰ ਭੇਜਾਂ ਕਰਾਂਗੇ ਬਿਲਕੁਲ ਜੀ ਪਹਿਲਾਂ ਤਾਂ ਸਾਡੇ ਕਿਸਾਨਾਂ ਨੂੰ ਮੈਂ ਵਧਾਈ ਦੇਣਾ ਚਾਹਨਾ ਕਿ ਜਿਨ੍ਹਾਂ ਦੀ ਲੀਚੀ ਬਾਹਰ ਗਈ ਆ ਉਸ ਤੋਂ ਪਹਿਲਾਂ ਆਪਾਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ ਕਿ ਪਿਛਲੇ ਹਫਤੇ ਸਾਡੇ ਇੱਥੇ ਸੂਬਾ ਪੱਧਰ ਦਾ ਲੀਚੀ ਸ਼ੋਅ ਹੋਇਆ ਸੀ ਜਿੱਚ ਸਾਡੇ ਮਾਨਯੋ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਆਏ ਸੀ ਤੇ ਉਹਨਾਂ ਨੇ 12 ਐਕਸਪੋਰਟਰਸ ਨਾਲ ਮੀਟਿੰਗ ਕਰਵਾਈ ਜ਼ਿੰਮੇਦਾਰਾਂ ਦੀ ਤੇ ਬਹੁਤ ਹੀ ਥੋੜੇ ਸਮੇਂ ਦੇ ਵਿੱਚ ਹੀ ਵਿਦਨ 4-5 ਦਿਨਾਂ ਦੇ ਵਿੱਚ ਜਿਹੜੀ ਸਾਡੀ ਲੀਤੀ ਆ ਉਹ ਝੁਕੇ ਚਲੇ ਗਈ ਤੇ ਅਸੀਂ ਸਾਡੇ ਮੈਡਮ ਡਾਇਰੈਕਟਰ ਮੈਡਮ ਸ਼ਿਲੈਂਦਰ ਕੌਰ ਜੀ ਉਹਨਾਂ ਦਾ ਵੀ ਇੰਦਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ ਜਿਹੜੇ ਜ਼ਿੰਮੇਦਾਰਾਂ ਨਾਲ ਲਗਾਤਾਰ ਰابطਾ ਕਾਇਮ ਕਰਦੇ ਰਹਿੰਦੇ ਨੇ ਜ਼ਿੰਮੇਦਾਰਾਂ ਨੂੰ ਤਸਦੀਕ ਕਰ ਦੇ ਦਿੰਦੇ ਆ ਕਿ ਜਿਹੜੀ ਆਪਣੀ ਜਿਹੜੀ ਲੀਚੀ ਆ ਉਹਨਾਂ ਨੂੰ ਬਾਹਰ ਭੇਜੀ ਜਾਵੇ ਖੁਦ ਮੰਡੀਕਰਨ ਕੀਤਾ ਜਾਵੇ ਪਹਿਲੀ ਕਨਸਾਈਨਮੈਂਟ 'ਚ ਕਿੰਨੀ ਲੀਚੀ ਸੀਗੀ ਔਰ ਕਿਵੇਂ ਕੁਆਲਿਟੀ ਮੈਜ਼ਰਮੈਂਟ ਕੀਤਾ ਗਿਆ ਜਿਹੜੀ ਪਹਿਲੀ ਜਿਹੜੀ ਸਾਡੀ ਕਨਸਾਈਨਮੈਂਟ ਗਈ ਹੈ ਜੁਕੇ ਗਈ ਹੈ ਇਹਦੇ ਵਿੱਚ ਸਾਡਾ 1.2 1.2 ਜਿਹੜੀ ਮੀਟ੍ਰਿਕ ਟਨ ਜਿਹੜੀ ਆ ਉਹ ਲੀਚੀ ਮਿਸਟਰ ਕੇਸ਼ਲ ਦਡਵਾਲ ਪਿੰਡ ਮੁਰਾਦਪੁਰ ਉਹਨਾਂ ਦੀ ਗਈ ਆ ਉਦੇ ਵਿੱਚ ਅਸੀਂ ਜਿਹੜੀ ਸੀ 1.5 ਕਿਲੋ ਦੀ ਪਲਾਸਟਿਕ ਦੀ ਜਿਹੜੀ ਬਾਸਕਟ ਸੀ ਉਹਨਾਂ ਦੇ ਵਿੱਚ ਪੈਕਿੰਗ ਕੀਤੀ 3-3 ਕਿਲੋ ਦੇ ਅਸੀਂ ਬਾਕਸਸ ਵੀ ਪੈਕਿੰਗ ਕੀਤੀ ਦੋ ਅਲੱਗ ਤਰ੍ਹਾਂ ਦੀਆਂ ਪੈਕਿੰਗ ਕਰਕੇ ਭੇਜੀਆਂ ਉਹ ਅਸੀਂ ਦੇਖਿਆ ਕਿ ਜਿਹੜੀ ਡਿਮਾਂਡ ਜ਼ਿਆਦਾ ਆਏਗੀ ਉਹਦੇ ਅਕੋਰਡਿੰਗਲੀ ਨੈਕਸਟ ਜਿਹੜੀ ਆਪਾਂ ਲਈਤੀ ਫਿਰ ਭੇਜਾਂ ਕਰਾਂਗੇ। ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲਈ ਫੋਲੋ ਕਰੇਨ ਦਿਨਿਕ ਸਵੇਰਾ ਟੀਵੀ YouTube Facebook Instagram X ਔਰ WhatsApp ਚੈਨਲ ਪਰ